ਬੰਗਾਲਾ ਆ ਗਿਆ ਲੁਧਿਆਣੇ, ਆ ਕੇ ਉਹਨੇ ਕੀ ਕਰਿਆ, ਡੁਗ ਡੁਗੀ ਜੀ ਬਜਾਈ, ਇਕੱਠ ਹੋ ਗਿਆ। ਉਹ ਇਕੱਠ ਹੋਇਆ ਵਿਆ, ਅਸੀਂ ਕਿਹਾ ਵੀ ਇਹ ਸਾਲੇ ਦੇ ਦੋ ਤਿੰਨ ਰੰਗ ਜੇ ਕਾਹਤੋਂ ਨੇ ਬੰਗਾਲੇ ਦੇ। ਅਸੀਂ ਪੁੱਛਿਆ ਵੀ ਤੂੰ ਗੱਲਾਂ ਹੀ ਤਾਂ ਬਥੇਰੀਆਂ ਕਰਦਾ ਹੈ, ਅਸੀਂ ਇਹ ਪੁੱਛਿਆ ਵੀ ਤੇਰੇ ਦੋ ਤਿੰਨ ਰੰਗ ਜੇ ਕਾਹਤੋਂ ਨੇ, ਇਹ ਐਂ ਕਿਉਂ ਐ, ਜਿਵੇਂ ਤੂਤ ਦੀ ਚਟੀ ਪਲਸੇਕੀ ਹੁੰਦੀ ਆ ਚਮੜੀ ਦੇ।
ਚਮੜੀ ਦੇ।
ਉਹ ਕਹਿੰਦਾ ਆ ਜਿਹੜਾ ਅਸੀਂ ਪੰਗਾ ਤੁਹਾਨੂੰ ਦਿਖਾਉਂਦੇ ਆ, ਇਹਨਾਂ ਇਹਨਾਂ ਨਾਲ ਅਸੀਂ ਪੰਗਾ ਲੈਂਦੇ ਆ, ਸਾਨੂੰ ਐ ਨਹੀਂ ਪਤਾ ਹੁੰਦਾ ਵੀ ਕਿਹੜੀ ਕੁਲ ਦਾ ਸੱਪ ਆ ਇਹ। ਅੱਛਾ, ਫੇਰ ਕਹਿੰਦਾ ਮੈਂ ਪਹਾੜੀ 'ਚ ਵਗ ਗਿਆ, ਪਹਾੜੀਆਂ 'ਚ ਜਾ ਕੇ ਕੀ ਦੇਖਿਆ, ਕਹਿੰਦਾ ਮਣੀ ਵਾਲਾ ਸੱਪ। ਮਣੀ ਕਹਿੰਦਾ ਉਹਨੇ ਐ ਧਰਤੀ ਆਪ ਖੇਡੀ ਜਾਵੇ, ਕਹਿੰਦਾ ਮੈਂ ਸੋਚਿਆ ਵੀ ਇਹਦੀ ਮਣੀ ਚੱਕੀਏ। ਕਹਿੰਦਾ ਉਦੋਂ ਮੇਰਾ ਦਾ ਨਾ ਲੱਗਿਆ, ਮੈਂ ਦੂਏ ਦਿਨ ਫੇਰ ਵਗ ਗਿਆ। ਕਹਿੰਦਾ ਮੈਂ ਛੁਪ ਕੇ ਬੈਠਾ ਰਿਹਾ ਵੀ ਮਣੀ ਇੱਥੇ ਧਰ ਕੇ ਖੇਡਦਾ ਉਹ ਇੱਧਰ। ਕਹਿੰਦਾ ਮੈਂ ਉਹਦੇ 'ਚ ਰੱਖੀ ਨਿਗਾਹ, ਜਦੋਂ ਹਨੇਰਾ ਹੋਇਆ ਤਾਂ ਉਹਨੇ ਮਣੀ ਕੱਢੀ, ਮਣੀ ਕੱਢ ਕੇ ਕਹਿੰਦਾ ਚਾਨਣ ਐ ਹੋਇਆ ਜਿਵੇਂ ਸੌ ਵਾਟ ਦਾ ਬੱਲਬ ਲਾਇਆ ਹੁੰਦਾ। ਕਹਿੰਦਾ ਮੈਂ ਨਿਗਾਹ ਰੱਖੀ ਵੀ ਸੱਪ ਹੋ ਜਾਂਦਾ ਹੋ ਜਾਂਦਾ, ਕਹਿੰਦਾ ਖੇਡਦਾ ਖੇਡਦਾ ਦੂਰ ਲੰਘ ਗਿਆ ਉਹ। ਕਹਿੰਦਾ ਮੈਂ ਉੱਥੋਂ ਉੱਠਿਆ, ਉੱਠ ਕੇ ਜਾ ਕੇ ਮਣੀ ਚੱਕ ਲਈ। ਜਦੋਂ ਕਹਿੰਦਾ ਮਣੀ ਚੱਕੀ, ਸੱਪ ਤਾਂ ਉੱਥੋਂ ਬਾਗਰ ਮੁੜਿਆ ਆ।
ਲਾਈਟ ਬਾਗੀ ਉਹਦੀ।
ਹਾਂ, ਕਹਿੰਦਾ ਮੈਂ ਕੀ ਕਰਿਆ, ਝੀਲ ਤੀ ਕੋਲੇ ਡੂੰਘੀ, ਕਹਿੰਦਾ ਮੈਂ ਝੀਲ 'ਚ ਵੜ ਗਿਆ। ਕਹਿੰਦਾ ਸੱਪ ਪੱਤਣ ਤੇ ਖੜ ਗਿਆ, ਪੱਤਣ ਤੇ ਖੜ ਕੇ ਉਹਨੇ ਸੀਟੀ ਮਾਰੀ। ਜਦੋਂ ਕਹਿੰਦਾ ਸੀਟੀ ਮਾਰੀ ਪਹਿਲੀ, ਕਹਿੰਦਾ ਦੋ ਕੁ ਸੱਪ ਆ ਗਏ। ਕਹਿੰਦਾ ਉਹਨੇ ਸੀਟੀ ਫੇਰ ਮਾਰੀ।
ਮਰੀ
ਕਹਿੰਦਾ ਤੂੰ ਐਂ ਦੇਖ ਲੈ, ਮੇਰੇ ਦੇਖਦੇ ਦੇਖਦੇ ਸਾਲਿਆਂ ਨੇ ਆਲੇ ਦਾਲੇ ਜਿਵੇਂ ਭੇਡਾਂ ਖੜੀਆਂ ਹੁੰਦੀਆਂ ਨੇ ਐਸ ਲੋਟ, ਕਹਿੰਦਾ ਸੱਪ ਹੀ ਸੱਪ, ਸੱਪ ਹੀ ਸੱਪ, ਚਾਰ ਚੁਫੇਰੇ
ਮਿਲਟਰੀ ਮਿਲਟਰੀ ਲਾਤੀ।
ਝੀਲ ਦੇ ਆਲੇ ਦੁਆਲੇ।
ਝੀਲ ਦੇ ਆਲੇ ਦਾਲੇ। ਕਹਿੰਦਾ ਐ ਸੂਈ ਲੰਘਣ ਨੂੰ ਥਾਂ ਨਾ ਛੱਡਿਆ। ਮੈਂ ਕਿਹਾ ਵੀ ਹੁਣ ਮਰਾਂਗੇ, ਇੱਥੋਂ ਤਾਂ ਬਚ ਹੀ ਗਏ, ਵੀ ਹੁਣ ਮਰਾਂਗੇ, ਵੀ ਚੱਲ ਸਾਲੇ ਸੱਪ ਵਿੱਚ ਤਾਂ ਨਹੀਂ ਵੜਦੇ, ਆਪਾਂ ਵਿੱਚ ਖੜੇ ਰਹਿੰਦੇ ਆ। ਚੱਲ ਉਹ ਵਿੱਚ ਖੜਾ ਰਿਹਾ। ਫਿਰ ਉਹਨਾਂ ਚੋਂ ਇੱਕ ਸੁਨਹਿਰੀ ਰੰਗ ਦਾ ਸੱਪ ਨਿਕਲਿਆ, ਸੋਨੇ ਰੰਗਾ। ਉਹਨੇ ਕੀ ਕਰਿਆ, ਇਹ ਛੱਪੜ 'ਚ ਵੜ ਗਿਆ, ਡੰਗ ਕਰਿਆ ਉਹਨੇ ਪੂਰਾ ਖਿਲਾਰ ਕੇ ਐਸ ਲੋਟ ਐ ਜਿਵੇਂ ਮਗਰਾਈ ਜਾਂਦੀ ਹੁੰਦੀ ਆ। ਉਹਨੇ ਵੜਦੇ ਨੇ ਤਿੰਨ ਕੁ ਕਰਮਾਂ ਗਾਹਾਂ ਲੰਘ ਕੇ ਪਾਣੀ 'ਚ ਡੰਗ ਮਾਰਿਆ।
ਪਾਣੀ ਵਾਲੇ
ਜਦੋਂ ਪਾਣੀ 'ਚ ਡੰਗ ਮਾਰਿਆ ਤਾਂ ਕਹਿੰਦਾ ਪਾਣੀ ਕੋਛਾ ਜਿਹਾ ਕਰਤਾ ਉਹਦਾ ਝੀਲ ਦਾ। ਜਦੋਂ ਕੋਛਾ ਜਿਹਾ ਪਾਣੀ ਕਰਤਾ, ਕਹਿੰਦਾ ਦੂਜਾ ਡੰਗ ਫੇਰ ਮਾਰਿਆ। ਦੂਜਾ ਡੰਗ ਮਾਰਿਆ, ਕਹਿੰਦਾ ਪਾਣੀ ਨਹਾਉਣ ਵਾਲਾ ਕਰਤਾ ਐਨ ਵੀ ਹਾਂ ਇੰਨੇ ਪਾਣੀ ਟੈਟ ਨਾਲ ਆਪਾਂ ਨਹਾ ਲੈਂਦੇ ਹਾਂ।
ਗਰਮ ਕਰਤਾ।
ਕਹਿੰਦਾ ਮੈਂ ਆਖਿਆ ਵੀ ਚੱਲ ਕੋਈ ਗੱਲ ਨਹੀਂ, ਇੰਨੇ ਕੁ ਤਾਂ ਆਪਾਂ ਝੱਲ ਲਾਂਗੇ। ਕਹਿੰਦਾ ਜਦੋਂ ਤੀਜਾ ਡੰਗ ਮਾਰਿਆ ਮੇਰੇ ਸਾਲੇ ਨੇ ਪਾਣੀ ਕਹਿੰਦਾ ਰਿੱਝਣ ਲਾਤਾ ਉਹਨੂੰ।
ਕਹਿੰਦਾ ਜਦੋਂ ਰਿੱਝਣ ਲਾਤਾ, ਕਹਿੰਦਾ ਮੈਂ ਵੀ ਆਲੂ ਵਾਂਗੂ ਉਬਲਣ ਲੱਗ ਗਿਆ। ਕਹਿੰਦਾ ਮੈਂ ਤਾਂ ਮਣੀ ਭਗਾ ਕੇ ਮਾਰੀ, ਭੈਣ ਦਿਆ ਯਾਰਾ ਮੱਚ ਜਾਂਗੇ ਇੱਥੇ ਹੀ।
ਚੱਕੋ ਆਪਦੀ।
ਕਹਿੰਦਾ ਮਣੀ ਤੋਂ ਕੀ ਕਰਾਉਣਾ ਤੈਂ? ਕਹਿੰਦਾ ਭਾਈ ਉਹਨੇ ਸੀਟੀ ਮਾਰੀ, ਸਾਰੇ ਛੱਪ ਛੱਪ ਇਕੱਠੇ ਹੋ ਗਏ। ਕਹਿੰਦਾ ਮਣੀ ਲੈ ਕੇ ਤੁਰ ਗਏ। ਕਹਿੰਦਾ ਮੈਂ ਉੱਥੋਂ, ਕਹਿੰਦਾ ਆਹ ਰੰਗ ਕਹਿੰਦਾ ਤਾਂ ਹੋਇਆ, ਲੈ ਸੁਣ ਲੈ ਕਹਿੰਦਾ ਸਾਡੀ ਇਹ ਕਹਾਣੀ। ਆਹ ਕੁਛ ਸੁਣਾਇਆ ਸੀ ਭਾਈ ਉਹਨੇ। ਅਸੀਂ ਕਿਹਾ ਵੀ ਠੀਕ ਹੈ, ਜਿਹੋ ਜਿਹਾ ਕੋਈ ਕਰਤੱਵ ਕਰਦਾ ਉਹ ਜਿਹੇ ਉਹਨੂੰ ਫਲ ਮਿਲਦਾ।
ਸਹੀ।